ਜਿੱਦਣ ਲੋਕਾਂ ਕੋਲ ਜਾਣਗੇ ਵੋਟਾਂ ਵਾਸਤੇ, ਫਿਰ ਲੋਕ ਇਹਨਾਂ ਨੂੰ ਪੁੱਛਣਗੇ ਵੀ ਆ ਆ ਐਸ ਇਸ ਟਾਈਮ ਜਿਹੜਾ ਤੁਹਾਂ ਕੰਮ ਕੀਤਾ, ਕਿਸੇ ਸਰਕਾਰ ਨੇ ਵੀ ਇੰਨਾ ਧੱਕਾ ਨਹੀਂ ਤੁਸੀਂ ਕੀਤਾ। ਭਗਵੰਤ ਮਾਨ ਨੂੰ ਆਪਣੇ ਘਰੇ ਸੱਦ ਕੇ ਜਥੇਬੰਦੀਆਂ ਦੀ ਗੱਲ ਸੁਣਨੀ ਚਾਹੀਦੀ ਸੀ, ਨਾ ਕਿ ਵਿੱਚੋਂ ਉੱਠ ਕੇ ਭੱਜ ਜਾਣਾ ਚਾਹੀਦਾ ਸੀ। ਉੱਨੀ ਤਰੀਕ ਨੂੰ ਇਹਨਾਂ ਨੂੰ ਸੱਦ ਕੇ ਮੀਟਿੰਗ 'ਚ, ਇਹ ਵੀ ਪਹਿਲੀ ਵਾਰ ਹੋਇਆ ਖਾਲਸਾ ਜੀ, ਉੱਨੀ ਤਰੀਕ ਨੂੰ ਮੀਟਿੰਗ 'ਚ ਬੁਲਾਇਆ, ਮੀਟਿੰਗ 'ਚ ਬੁਲਾ ਕੇ ਏਡਾ ਵੱਡਾ ਧੋਖਾ ਕੀਤਾ ਉਹਨਾਂ ਦੇ ਨਾਲ, ਮੀਟਿੰਗ 'ਚ ਸੱਦ ਕੇ ਉਹਨਾਂ ਨੂੰ ਅਰੈਸਟ ਕਰ। ਇੱਕੋ ਸਾਲ ਹੈ ਜੀ ਇਹਨਾਂ ਕੋਲ, ਜਿੰਨਾ ਕੰਮ ਹੋ ਸਕਦਾ ਜ਼ੋਰ ਦੇ ਕੇ ਕਰ ਲੈਣ ਤਾਂ ਚੰਗੇ ਰਹਿਣਗੇ।
Ajit WebTV ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰ ਇਕਬਾਲ ਸਿੰਘ ਖਾਲਸਾ। ਸਾਡੇ ਨਾਲ ਮੌਜੂਦ ਨੇ ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਸੂਬਾ ਪ੍ਰਧਾਨ Boota Singh Shadipur. ਇਹਨਾਂ ਨਾਲ ਗੱਲ ਕਰਾਂਗੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਆਉਣ ਵਾਲੀ ਰਣਨੀਤੀ ਕੀ ਹੈ ਔਰ ਜੋ Punjab ਸਰਕਾਰ ਦੇ ਵੱਲੋਂ ਅ, ਪਿਛਲੇ ਸਮੇਂ ਦੌਰਾਨ ਜਥੇਬੰਦੀਆਂ ਦੇ ਨਾਲ ਜੋ ਅ, ਵਰਤਾਰਾ ਹੋਇਆ ਹੈ, ਉਹਦੇ ਬਾਰੇ ਵੱਖ-ਵੱਖ ਗੱਲਾਂ ਬਾਰੇ ਚਰਚਾ ਕਰਾਂਗੇ। ਸੋ ਸ਼ਾਦੀਪੁਰ ਜੀ, ਤੁਹਾਡਾ ਸਵਾਗਤ ਹੈ Ajit WebTV ਤੇ ਜੀ।
ਧੰਨਵਾਦ ਜੀ, ਮਿਹਰਬਾਨੀ ਜੀ।
ਸ਼ਾਦੀਪੁਰ ਜੀ, ਅੱਜ ਤੁਸੀਂ ਹਲਕਾ ਸ਼ੁਤਰਾਣਾ ਚ ਆਏ ਹੋ, ਕੀ ਕੀ ਤੁਹਾਡਾ ਪ੍ਰੋਗਰਾਮ ਸੀ ਤੇ ਉਹਦੇ ਬਾਰੇ ਦੱਸੋ।
ਅੱਜ ਜੀ ਇੱਕ ਤਾਂ ਆਪਣਾ ਸਮਾਣੇ ਦੇ ਵਿੱਚ ਜਿਹੜੇ ਛੋਟੇ ਬੱਚੇ ਪਿੱਛੇ ਟਿੱਪਰ ਥੱਲੇ ਆਏ ਆ, ਉਹ ਬਹੁਤ ਵੱਡਾ ਐਕਸੀਡੈਂਟ ਹੋਇਆ ਤੇ ਮੰਦਭਾਗਾ ਉਹ ਧਰਨਾ ਉੱਥੇ ਲੱਗ ਰਿਹਾ ਜੀ। ਉਸ ਧਰਨੇ ਦੇ ਵਿੱਚ ਉਸ ਜਿਹੜਾ ਪਰਿਵਾਰ ਆ, ਦੁਖੀ ਪਰਿਵਾਰ ਨੇ ਸਾਰੇ, ਉਹ ਬੈਠੇ ਇਕੱਠੇ, ਉਹਨਾਂ ਨੂੰ ਮਿਲ ਕੇ। ਤੇ ਉਸ ਤੋਂ ਬਾਅਦ ਇੱਕ ਜਿਹੜਾ ਬੇਅਦਬੀਆਂ ਦੇ ਸੰਬੰਧ ਵਿੱਚ ਸਾਬਕਾ ਸੈਨਿਕ ਹੈ ਜਿਹੜਾ ਮੁੰਡਾ ਗੁਰਜੀਤ, ਉਹ ਕਾਫੀ ਦੇਰ ਤੋਂ ਟਾਵਰ ਤੇ ਆ, ਅੱਜ ਉੱਥੇ ਵੀ ਪ੍ਰੋਗਰਾਮ ਸੀ, ਉੱਥੇ ਵੀ ਹਾਜ਼ਰੀ ਭਰੀ। ਉਸ ਤੋਂ ਬਾਅਦ ਇੱਧਰ ਪ੍ਰੋਗਰਾਮ ਸੀਗੇ ਸਾਡੇ ਸੱਜਣਾ ਮਿੱਤਰਾਂ ਦੇ ਅਗਾਂਹ ਪਰਿਵਾਰਾਂ ਦੇ ਵਿੱਚ ਭੋਗ, ਉਹਨਾਂ ਭੋਗਾਂ ਤੋਂ ਹੁੰਦਾ ਹੋਇਆ ਪਹਿਲਾਂ ਇੱਕ ਦਤਾਲ ਵਾਲੇ ਦੇ ਬਿਰਕਾਂ ਦੇ ਸੀਗਾ, ਫਿਰ ਉਹ ਪੁਰੀ ਸਾਹਿਬ ਨੇ ਜਿਹੜੇ ਪੱਤਰਕਾਰ ਉਹਨਾਂ ਦੇ ਰਿਸ਼ਤੇਦਾਰਾਂ ਦਾ ਸੀਗਾ ਇੱਥੇ। ਉਧਰੋਂ ਹੋ ਕੇ ਸਾਡਾ ਪ੍ਰੋਗਰਾਮ ਅੱਜ ਪਿੰਡਾਂ ਦੇ ਵਿੱਚ ਸਾਡੇ ਸਾਥੀਆਂ ਨੇ ਬਣਾਇਆ ਹੋਇਆ ਸੀਗਾ ਵੀ ਪਿੰਡਾਂ ਦੀਆਂ ਇਕਾਈਆਂ ਜਿਹੜੀਆਂ ਨੇ ਉਹ ਅਸੀਂ ਤਿਆਰ ਕੀਤੀਆਂ, ਸਾਨੂੰ ਸਮਾਂ ਦਿਓ ਤੇ ਆਪਾਂ ਇੱਕ ਦਿਨ ਇਕੱਠ ਕਰਕੇ ਉਰੇ ਵੱਡਾ ਇਹਦੇ ਵਿੱਚ ਪਾਤੜਾਂ ਦੇ ਵਿੱਚ ਤੇ ਉਹਨਾਂ ਸਾਰਿਆਂ ਨੂੰ ਨਿਯੁਕਤੀ ਪੱਤਰ ਦੇਵਾਂਗੇ। ਮੈਂ ਚਲੋ ਇਹ ਸਾਡਾ ਪ੍ਰੋਗਰਾਮ ਸੀਗਾ ਅੱਜ ਦਾ ਇੱਥੋਂ ਦਾ, ਤੇ ਉਹ ਜਿਹੜਾ ਉਹ ਬਹੁਤ ਮਤਲਬ ਜਿਹੜਾ ਪਿੰਡਾਂ ਵਾਲਾ ਪ੍ਰੋਗਰਾਮ ਸੀ ਉਹ ਵੱਡੇ ਪੱਧਰ ਦੇ ਉੱਤੇ ਉਹਨੂੰ ਅੱਜ ਮਜ਼ਬੂਤੀ ਮਿਲੀ ਹੈ। ਬਹੁਤ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਆ ਤੇ ਲੋਕ ਜਿਹੜੇ ਨੂੰ ਜਥੇਬੰਦੀਆਂ ਦੇ ਨਾਲ ਰਲ ਕੇ ਚੱਲਣ ਨੂੰ, ਆਪਣੇ ਹੱਕਾਂ ਦੀ ਲੜਾਈ ਜਿਹੜੀ ਏ ਉਹਨੂੰ ਲੜਨ ਵਾਸਤੇ ਲੋਕ ਅੱਗੇ ਆ ਕੇ ਤਿਆਰ ਬੈਠੇ।
ਸ਼ਾਦੀਪੁਰ ਜੀ, ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਸੀਐਮ ਸਾਹਿਬ ਦਾ ਬਿਆਨ ਆਇਆ ਵੀ ਉਹਨਾਂ ਨੇ ਜਿਹੜੇ ਕਿਸਾਨ ਜਥੇਬੰਦੀਆਂ ਨੂੰ ਦੁਕਾਨਦਾਰਾਂ ਦਾ ਦੁਕਾਨਦਾਰ ਹੀ ਦੱਸਿਆ, ਉਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਵੇਖੋ, ਮੈਂ ਤਾਂ ਇੱਕ ਗੱਲ ਕਹਿਣਾ ਵੀ ਸਾਡੇ ਸੀਐਮ ਨੇ Punjab ਦੇ ਭਗਵੰਤ ਮਾਨ ਜੀ, ਪਰ ਮੈਨੂੰ ਨਹੀਂ ਉਹਦੀ ਸਮਝ ਲੱਗਦੀ ਵੀ ਉਹਨਾਂ ਦੇ ਬਿਆਨ ਜਿਹੜੇ ਨੇ ਬੇਤੁਕੇ ਕਿਉਂ ਹੁੰਦੇ ਨੇ। ਕੁਛ ਦੇਰ ਤੋਂ ਜਦੋਂ ਦੇ ਦਿੱਲੀ ਹਰ ਕੇ ਆਏ ਨੇ, ਦਿੱਲੀ ਹਰਨ ਤੋਂ ਬਾਅਦ ਨਾ ਉਹਨਾਂ ਦਾ ਸਿਸਟਮ ਹੀ ਬਦਲ ਗਿਆ ਸਾਰਾ। ਰਾਜਨੀਤਿਕ ਤੌਰ ਤੇ ਇੰਨੀ ਚੇਂਜਿੰਗ ਉਹਦੇ ਵਿੱਚ ਆ ਗਈ ਹੈ ਕਿ ਹੱਦ ਤੋਂ ਵੀ ਜ਼ਿਆਦਾ।
ਹੁਣ ਦਿੱਲੀ ਹਾਰ ਗਏ, ਉਸ ਤੋਂ ਬਾਅਦ ਆਣ ਕੇ ਸਾਡਾ ਪ੍ਰੋਗਰਾਮ ਸੀਗਾ, ਹੱਕੀ ਮੰਗਾਂ ਜਿਹੜੀਆਂ ਨੇ ਉਹਨਾਂ ਤੇ ਲੜਾਈ ਲੜਨੀ ਹੈ, ਕਿਸਾਨ ਯੂਨੀਅਨਾਂ ਸ਼ੁਰੂ ਤੋਂ ਲੈ ਕੇ ਲੜਦੀਆਂ ਆਉਂਦੀਆਂ ਨੇ ਤੇ ਇੰਨਾ ਧੱਕਾ ਕਦੀ ਵੀ ਨਹੀਂ ਕਿਸੇ ਨੇ ਕਿੰਨਾ ਜਿੰਨਾ ਭਗਵੰਤ ਮਾਨ ਨੇ ਕੀਤਾ। ਸਾਡੇ ਤਿੰਨ ਤਰੀਕ ਤਿੰਨ ਮਾਰਚ ਨੂੰ ਸਾਡੀ ਮੀਟਿੰਗ 'ਚੋਂ ਭੱਜ ਗਿਆ ਉੱਠ ਕੇ। ਮੈਨੂੰ ਐਂ ਲੱਗਿਆ ਜਿਵੇਂ ਜਵਾਕ ਨਹੀਂ ਭੱਜ ਜਾਂਦੇ ਖੇਡਦੇ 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 ਉਹਨਾਂ ਦੇ ਬੁੱਤੀ ਬੱਤੀ ਜੀ ਟਾਹ ਕੇ, ਖੁੱਤੀ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, ਤੋਂ ਟਾਹ ਕੇ ਭੱਜ ਜਾਂਦੇ ਆ। ਇੱਕਣ ਭਗਵੰਤ ਮਾਨ ਜੀ ਉੱਥੋਂ ਭੱਜੇ, ਜਿਹੜਾ ਕਿ ਮੰਦਭਾਗਾ ਸੀ ਬਿਲਕੁਲ। ਲੋਕਾਂ ਨੇ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਬੁਰਾ ਮਨਾਇਆ ਵੀ ਭਗਵੰਤ ਮਾਨ ਨੂੰ ਆਪਣੇ ਘਰੇ ਸੱਦ ਕੇ ਜਥੇਬੰਦੀਆਂ ਦੀ ਗੱਲ ਸੁਣਨੀ ਚਾਹੀਦੀ ਸੀ, ਨਾ ਕਿ ਵਿੱਚੋਂ ਉੱਠ ਕੇ ਭੱਜ ਜਾਣਾ ਚਾਹੀਦਾ ਸੀ। ਮੈਂ ਕਈ ਜਗ੍ਹਾ ਇਹ ਗੱਲ ਕੀਤੀ ਹੈ ਖਾਲਸਾ ਜੀ ਵੀ ਜਿਹਨੂੰ ਆਪਾਂ ਘਰੇ ਸੱਦਦੇ ਹਾਂ ਗੱਲਬਾਤ ਵਾਸਤੇ, ਉਹ ਨਹੀਂ ਭੱਜਦਾ ਹੁੰਦਾ ਘਰ ਵਾਲਾ। ਜਿਹੜੇ ਆਏ ਹੋਏ ਨੇ, ਜਿਨ੍ਹਾਂ ਨੂੰ ਬੁਲਾਇਆ ਹੈ, ਜਿਨ੍ਹਾਂ ਦੀਆਂ ਮੰਗਾਂ ਨੇ, ਉਹਨਾਂ ਦਾ ਪੇਟਾ ਨਹੀਂ ਭਰਦਾ, ਉਹ ਕਹਿ ਸਕਦਾ ਜੀ ਸਾਡੀ ਨਹੀਂ ਗੱਲ ਸੁਣਦਾ, ਅਸੀਂ ਚੱਲੇ ਹਾਂ। ਪਰ ਸੀਐਮ ਯਾਰ ਅੰਜ ਭੱਜ ਗਿਆ ਜਿਵੇਂ ਜਵਾਕ ਹੁੰਦਾ ਬਿਲਕੁਲ। ਇਹਨਾਂ ਨੇ ਉਸ ਦਿਨ ਵੀ ਮਾਨ ਮਰਜ਼ਾਦਾ ਜਿਹੜੀ ਸੀਐਮ ਦੀ ਉਹਨੂੰ ਬੌਣਿਆ ਕਰ ਦਿੱਤਾ। ਉਸ ਤੋਂ ਬਾਅਦ ਪੰਜ ਤਰੀਕ ਨੂੰ ਅਸੀਂ ਜਾਣਾ ਹੈ ਦਿੱਲੀ, ਔਰ ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਆ ਕਿ ਸੜਕਾਂ ਅਸੀਂ ਨਹੀਂ ਰੋਕਦੇ, ਸਰਕਾਰਾਂ ਰੋਕਦੀਆਂ ਨੇ। ਪੰਜ ਤਰੀਕ ਨੂੰ ਅਸੀਂ ਦਿੱਲੀ ਜਾਣਾ, ਇਹ ਸਾਡਾ ਫੈਸਲਾ ਸੀ ਵੀ ਜੇ ਰੋਕਣਗੇ ਸਾਈਡ ਤੇ ਬਹਿ ਜਾਂਗੇ। ਸਾਰੀਆਂ ਸੜਕਾਂ Punjab ਦੀਆਂ Punjab ਸਰਕਾਰ ਨੇ ਆਪ ਜਾਮ ਕਰ ਦਿੱਤੀਆਂ। ਟੋਟਲ ਜਿੰਨੇ ਵੀ ਰਸਤੇ ਹਨ ਸਾਰੇ ਇਹਨਾਂ ਨੇ ਜਾਮ ਕਰਤੇ। ਜਿੱਥੇ ਸਾਨੂੰ ਰੋਕਿਆ ਸੀ ਸੜਕ ਤੇ ਬਹਿ ਗਏ ਸਾਈਡ ਦੇ ਉੱਤੇ, ਅਸੀਂ ਨਹੀਂ ਸੜਕ ਰੋਕੀ, ਬਾਕੀ ਇਹਨਾਂ ਨੇ ਅਰੈਸਟ ਕਰ ਲਏ ਬੰਦੇ ਸਾਡੇ, ਠੀਕ ਹੈ ਜੀ। ਉਸ ਤੋਂ ਬਾਅਦ ਉੱਨੀ ਨੂੰ ਦੇਖ ਲਓ, ਉੱਨੀ ਤਰੀਕ ਨੂੰ ਇਹਨਾਂ ਨੂੰ ਸੱਦ ਕੇ ਮੀਟਿੰਗ 'ਚ, ਇਹ ਵੀ ਪਹਿਲੀ ਵਾਰ ਹੋਇਆ ਖਾਲਸਾ ਜੀ, ਉੱਨੀ ਤਰੀਕ ਨੂੰ ਮੀਟਿੰਗ 'ਚ ਬੁਲਾਇਆ, ਮੀਟਿੰਗ 'ਚ ਬੁਲਾ ਕੇ ਏਡਾ ਵੱਡਾ ਧੋਖਾ ਕੀਤਾ ਉਹਨਾਂ ਦੇ ਨਾਲ। ਮੀਟਿੰਗ 'ਚ ਸੱਦ ਕੇ ਉਹਨਾਂ ਨੂੰ ਅਰੈਸਟ ਕਰਕੇ ਉੱਨੀ ਤਰੀਕ ਰਾਤ ਨੂੰ, ਆ ਤੁਹਾਡੇ ਨੇੜੇ ਆ ਖਨੌਰੀ ਵਾਲਾ ਵੀ, ਉਹ ਸ਼ੰਭੂ ਵਾਲਾ ਉਧਰ ਆ, ਦੋਵਾਂ ਬਾਰਡਰਾਂ ਦਾ ਤਹਿਸ ਨਹਿਸ ਕਰਕੇ ਰੱਖ ਦਿੱਤਾ। ਅੱਜ ਤੱਕ ਕਦੀ ਕਿਸੇ ਵੀ ਸਰਕਾਰ ਨੇ ਇੰਨਾ ਵੱਡਾ ਹਮਲਾ ਨਹੀਂ ਕੀਤਾ ਜਿੰਨਾ ਇਹ ਝਾੜੂ ਸਰਕਾਰ ਨੇ ਕੀਤਾ। ਤੇ ਇਹ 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 ਫੈਸਲੇ ਜਿਹੜੇ ਨੇ ਸਰਕਾਰ ਦੇ ਗਲਤ ਨੇ, ਬਿਲਕੁਲ ਹੰਡਰਡ ਪਰਸੈਂਟ ਗਲਤ ਨੇ। ਲੋਕਾਂ ਦੇ ਮਨਾਂ ਵਿੱਚ ਐਡਾ ਗੁੱਸਾ ਹੈ, ਠੀਕ ਹੈ ਜੇ ਸਰਕਾਰ ਆ ਉਹਨਾਂ ਦੀ, ਲੋਕ ਚੁੱਪ ਕਰਕੇ ਬੈਠੇ ਆ, ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਮਨਾਂ ਵਿੱਚ ਗੁੱਸਾ ਹੈ। ਜਦੋਂ ਕਿਤੇ ਸਮਾਂ ਆ ਗਿਆ, ਵੇਖੋ ਕਿਹੜੇ ਢੰਗ ਨਾਲ ਲੋਕ ਇਹਨਾਂ ਦੇ ਇਹਨਾਂ ਦੇ ਖਿਲਾਫ ਗੁੱਸਾ ਜਿਹੜਾ ਇਹਨਾਂ ਗੱਲਾਂ ਦੇ ਕਿਵੇਂ ਕੱਢਦੇ ਨੇ। ਅਸੀਂ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਿਸਾਨ ਜਥੇਬੰਦੀਆਂ ਕੋਈ ਇਲੈਕਸ਼ਨ ਨਹੀਂ ਲੜ ਰਹੀਆਂ, ਤੁਸੀਂ ਇਹਨਾਂ ਤੋਂ ਹਮਾਇਤ ਲੈਣੀ ਹੈ, ਬਲਕਿ ਤੁਸੀਂ ਕਹੀ ਜਾਂਦੇ ਹੋ ਇਹਨਾਂ ਨੇ ਦੁਕਾਨਾਂ ਚਲਾ ਲਈਆਂ ਨੇ, ਤੁਹਾਡੇ ਕੋਲ ਸਾਰਾ ਸਿਸਟਮ ਹੈ ਯਾਰ, ਇਨਕੁਆਇਰੀ ਸ਼ੁਰੂ ਕਰ ਦਿਓ ਇਹਨਾਂ ਦੀ। ਬੱਤੀ ਜਥੇਬੰਦੀਆਂ ਨੇ, ਬੱਤੀਆਂ ਦੀ ਇਨਕੁਆਇਰੀ ਸ਼ੁਰੂ ਕਰੋ, ਕੱਲੇ ਕੱਲੇ ਤੋਂ ਲੱਗ ਜਾਓ, ਸਾਡੇ ਤੋਂ ਸ਼ੁਰੂ ਕਰਾ ਦਿਓ, ਕੱਲੇ ਕੱਲੇ ਦੀ ਇਨਕੁਆਇਰੀ ਕਰਾ ਦਿਓ, ਦੁਨੀਆ ਸਾਹਮਣੇ ਪੇਸ਼ ਕਰ ਦਿਓ ਵੀ ਇਹਨਾਂ ਨੇ ਆਹ ਕੁਝ ਬਣਾਇਆ। ਲੋਕਾਂ ਨੂੰ ਪਤਾ ਲੱਗ ਜਾਊਗਾ ਕਿਵੇਂ ਜਥੇਬੰਦੀਆਂ ਜਾਣਗੀਆਂ ਪਿੰਡਾਂ 'ਚ। ਤੁਹਾਨੂੰ ਤਾਂ ਲੋੜ ਹੀ ਨਹੀਂ ਇਹਨਾਂ ਨੂੰ ਰੋਕਣ ਦੀ। ਜੇਕਰ ਇਹਨਾਂ ਨੇ ਕੁਝ ਬਣਾ ਲਿਆ, ਹੋਟਲ ਬਣਾ ਲਏ ਇਹਨਾਂ ਨੇ, ਬਣਾ ਲਏ ਹਸਪਤਾਲ ਬਣਾ ਲਏ, ਤੁਸੀਂ ਇਨਕੁਆਇਰੀ ਕਰਾ ਕੇ ਲੋਕਾਂ ਦੇ ਸਾਹਮਣੇ ਸੱਚ ਦਾ ਸਾਰਾ ਸੱਚ ਸਾਹਮਣੇ ਲੈ ਆਓ, ਦੁੱਧ ਦਾ ਦੁੱਧ, ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਲੋਕ ਆਪ ਹੀ ਜਥੇਬੰਦੀਆਂ ਨੂੰ ਵੜਨ ਨਹੀਂ ਦੇਣਗੇ ਪਿੰਡਾਂ ਦੇ ਵਿੱਚ।
ਜੇ ਕੋਈ ਸਾਫ ਸੁਥਰੀ ਹੋਊਗੀ ਉਹ ਜਾਊਗੀ, ਨਹੀਂ ਤੇ ਲੋਕ ਡੱਕ ਦੇਣਗੇ, ਠੀਕ ਹੈ ਕਿ ਨਹੀਂ? ਇਸ ਕਰਕੇ ਭਗਵੰਤ ਮਾਨ ਨੇ ਬਹੁਤ ਵੱਡਾ ਨੁਕਸਾਨ Punjab ਦਾ ਕਰਤਾ, ਜਿਹੜਾ ਅੱਜ ਤੱਕ ਕਿਸੇ ਜਥੇਬੰਦੀ ਨੇ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹ ਤੋਂ ਪਾਈ ਪਾਈ ਦਾ ਹਿਸਾਬ ਲੈਣਗੇ ਵੀ ਆਹ ਜਿਹੜਾ ਤੂੰ ਕੀਤਾ ਜਥੇਬੰਦੀਆਂ ਨਾਲ। ਉਹ ਕਹਿੰਦੇ ਕੀ ਨੇ, ਕਿਸਾਨੀ ਹੱਕੀ ਮੰਗਾਂ ਜਿਹੜੀਆਂ ਉਹ ਲੜਦੇ ਆ ਅਸੀਂ, ਉਹ ਮੰਗਦੇ ਆ ਵੀ ਸਾਨੂੰ ਆ ਸਾਡੀਆਂ ਮੰਗਾਂ ਨੇ, ਸਾਨੂੰ ਦਿਓ। ਕਿਹੜੀ ਗੱਲ ਤੋਂ ਨਹੀਂ ਦਿੰਦੇ? ਜਿਹੜੀ ਗੱਲ ਇਹ ਕਰਦੇ ਨੇ, ਇਹਨਾਂ ਨੇ ਮੂੰਗੀ ਦਾ ਕਰ ਲਿਆ ਉਦੋਂ, ਮੂੰਗੀ ਦੇ ਕੱਖ ਨਹੀਂ ਕਿਸੇ ਨੂੰ ਦਿੱਤਾ। ਬਾਅਦ ਚ ਗੜਾ ਪੈ ਗਿਆ, ਗੜੇ ਦਾ ਕੱਖ ਨਹੀਂ ਦਿੱਤਾ ਕਿਸੇ ਨੂੰ। ਸਾਡੇ ਇਲਾਕੇ ਦੇ ਵਿੱਚ ਫੰਗਸ ਪੈ ਗਈ ਟਮਾਟਰ ਨੂੰ, ਉਹਦੇ ਤੇ ਕੱਖ ਨਹੀਂ ਦਿੱਤਾ ਕਿਸੇ ਨੂੰ, ਬੜਾ ਰੌਲਾ ਸੀ ਪਾਇਆ, ਕੁਛ ਵੀ ਨਹੀਂ ਕਿਸੇ ਦਾ ਦਵਾਨੀ ਵੀ ਨਹੀਂ ਦਿੱਤੀ। ਹੜ੍ਹਾਂ ਦਾ ਹੀ ਉਹ ਅੱਧ ਪਚੱਧਾ ਦਿੱਤਾ ਜਿਹੜਾ ਸਾਰੇ Punjab ਚ ਆੜਿਆ, ਟੋਟਲ ਸਾਰੇ ਲੋਕਾਂ ਕੋਲ ਤੱਕ ਉਹ ਵੀ ਨਹੀਂ ਪਹੁੰਚਿਆ। ਇਹਨਾਂ ਕੋਲ ਇੱਕੋ ਕੰਮ ਆ ਵੀ ਜਿੰਨੀਆਂ ਆਬਾਦਕਾਰਾਂ ਕੋਲੇ ਜ਼ਮੀਨਾਂ ਨੇ, ਸੱਠ ਸੱਠ ਸਾਲ ਦੇ, ਪੈਂਹਠ ਪੈਂਹਠ ਸਾਲ ਦੇ ਬਾਹਰ ਰਹੇ ਆ, ਉਹਨਾਂ ਦੇ ਕਨੈਕਸ਼ਨ ਲੱਗੇ ਨੇ, ਮੋਟਰਾਂ ਉਹਨਾਂ ਦੇ ਨਾਂ ਨੇ, ਸਾਰਾ ਕੁਝ ਚੱਲ ਰਿਹਾ, ਸਿਸਟਮ ਉਹਨਾਂ ਨੇ ਆਪ ਤਿਆਰ ਕੀਤਾ, ਕੁੜੀਆਂ ਆਬਾਦ ਕੀਤੀਆਂ ਨੇ ਫਸਲਾਂ, ਗਰਦੌਰੀਆਂ ਉਹਨਾਂ ਦੇ ਨਾਲ, ਸਾਰਾ ਕੁਝ ਹੈ ਸੱਠ ਸਾਲਾਂ ਦਾ, ਤੇ ਉਹਨਾਂ ਨੂੰ ਜ਼ਬਰਦਸਤੀ ਉਜਾੜਨ ਤੇ ਲੱਗੇ ਹੋਏ ਨੇ ਵੀ ਕੱਢ ਦਿਓ। ਸਾਡੇ ਏਰੀਏ 'ਚ ਵੀ ਅਗਲੇ ਦਿਨ ਇਹਨਾਂ ਨੇ ਕੀਤਾ, ਇੱਕ ਸੱਠ ਪੈਂਹਠ ਸਾਲ ਦੇ ਬੈਠੇ ਸੀ ਕੋਈ, ਉਹ ਦੱਸਦੇ ਨੇ ਸਾਡੇ ਕੋਲ ਸਟੇ ਵੀ ਹੈਗਾ ਸੀ, ਉਹ ਉਜਾੜ ਕੇ ਉਹ ਮਾਰੇ ਪਰ ਕੱਢ ਕੇ ਤਰਤਾਲੀ ਚੁਤਾਲੀ ਕਿੱਲੇ ਜ਼ਮੀਨ 'ਚ ਮਤਲਬ ਕੱਢਤੀ। ਇਸ ਕਰਕੇ ਸਾਰੇ ਕੰਮ ਇਹੋ ਨੇ। ਹੁਣ ਇਹਨਾਂ ਨੇ ਕੀ ਕਰਿਆ, ਹੁਣ ਇਹਨਾਂ ਨੇ ਕੀ ਕਰਿਆ, ਹੁਣ ਇਹਨਾਂ ਨੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਜ਼ਮੀਨ ਜਿਹੜੀ ਲੁਧਿਆਣੇ ਦੇ ਆਲੇ ਦੁਆਲੇ ਆ, ਉਹ ਉਹਨਾਂ ਰਿਕਵਾਇਰ ਕਰਨ ਲੱਗ ਪਏ। ਹੁਣ ਉਹਦੇ ਵਿੱਚ ਦੱਸੋ ਇਹ ਕੀ ਦੇਣਗੇ ਲੋਕਾਂ ਨੂੰ? ਇੱਕ ਠੱਗੀ ਮਾਰਨ ਡਏ ਨੇ, ਤੇ ਕਹਿੰਦੇ ਸਿੱਧੀ ਉਹ ਠੱਗੀ ਆ ਕਿ ਤੁਹਾਨੂੰ ਇੱਕ ਹਜ਼ਾਰ ਏਕੜ ਦਾ ਪਲਾਟ ਦਿੱਤਾ ਜਾਊਗਾ ਜੀ, ਦੋ ਸੌ ਏਕੜ ਦਾ ਪਲਾਟ ਦਿੱਤਾ ਜਾਊਗਾ ਜੀ, ਉਹ ਤੁਹਾਨੂੰ ਪੂਰਾ ਉਹਦੇ 'ਚ ਫਾਇਦਾ ਬੜਾ ਹੋਵੇਗਾ, ਹਨਾ, ਉਹ ਸਵਾ ਚਾਰ ਕਰੋੜ ਦਾ ਤੁਹਾਡਾ ਬਣ ਜੂ। ਕਦੋਂ ਬਣ ਜਾਏਗਾ ਉਹ? ਉਹ ਕਦੋਂ ਹੋਊਗਾ? ਅੱਜ ਤੇ ਉਹ ਨੱਚ ਕੇ ਦਿੰਦੇ ਹੋ ਜ਼ਮੀਨ ਸਾਰੀ ਤੁਸੀਂ ਲੋਕਾਂ ਕੋਲੋਂ ਖੋਹ ਲੈਣ ਲੱਗੇ ਹੋ, ਵਾਹੀਯੋਗ ਰਕਬਾ ਕਿਤੇ ਰਹਿ ਨਹੀਂ ਚੱਲਿਆ। ਸਾਰੇ ਦੇ ਸਾਰੇ ਤੁਸੀਂ ਉਹਨਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਦਾ ਅਸੀਂ ਰੌਲਾ ਪਾ ਰਹੇ ਹਾਂ ਇੰਨੀ ਦੇਰ ਤੋਂ, ਵੀ ਤੁਸੀਂ ਉਹਨਾਂ ਦਾ ਢਿੱਡ ਭਰਨਾ ਚਾਹੁੰਦੇ ਹੋ, ਲੋਕਾਂ ਕੋਲੋਂ ਸਾਰਾ ਕੁਝ ਖੋਹ ਕੇ ਉਸ ਕਾਰਪੋਰੇਟ ਘਰਾਣਿਆਂ ਦੀ ਝੋਲੀ ਵਿੱਚ ਧਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਭਰਨਾ ਚਾਹੁੰਦੇ ਆ। ਇਹੋ ਹੀ ਇਹਨਾਂ ਕੋਲ ਕੰਮ ਹੈ, ਹੋਰ ਕੋਈ ਵੀ ਦੂਜਾ ਕੰਮ ਨਹੀਂ ਇੱਥੇ ਕੀਤਾ।
ਇੱਕ ਸ਼ਾਦੀਪੁਰ ਸਾਹਿਬ, ਤੁਸੀਂ ਵੀ ਹਲਕਾ ਸ਼ੁਤਰਾਣਾ ਜੀ ਵੀ ਘੱਗਰ ਦੀ ਬਹੁਤ ਮਾਰ ਹੈ, ਤੁਹਾਡਾ ਪਿੰਡ ਵੀ ਘੱਗਰ ਦੀ ਮਾਰ ਹੇਠ ਆਉਂਦਾ ਹੈ, ਹਰ ਸਾਲ ਘੱਗਰ ਤਬਾਹੀ ਮਚਾਉਂਦਾ ਹੈ।
ਹਾਂਜੀ,
ਇਸ ਸਾਲ ਤੁਹਾਨੂੰ ਕੀ ਲੱਗਦਾ ਕਿ ਬਰਸਾਤਾਂ ਦਾ ਮੌਸਮ ਆਉਣ ਵਾਲਾ ਹੈ ਔਰ ਕੋਈ Punjab ਸਰਕਾਰ ਦੇ ਵੱਲੋਂ ਕੋਈ ਘੱਗਰ ਦੇ ਹੱਲ ਲਈ ਕੋਈ ਕੀਤਾ ਕੁਛ?
ਵੇਖੋ ਜੀ, ਅਜੇ ਤੱਕ ਕੱਖ ਨਹੀਂ ਹੋਇਆ, ਕੁਛ ਵੀ ਅਜੇ ਤੱਕ ਨਾ ਹੋਇਆ, ਨਾ ਸਾਨੂੰ ਲੱਗਦਾ ਹੋਣਾ ਹੀ ਹੈ। ਹੁਣ ਜਦੋਂ ਇਹ ਸਰਕਾਰ ਬਣੀ ਹੈ, ਪਹਿਲਾ ਪੈਡੀ ਸੀਜ਼ਨ ਆਇਆ, ਹੜ੍ਹਾਂ ਦਾ ਬਾਰਿਸ਼ਾਂ ਦਾ ਟਾਈਮ ਆਇਆ, ਉਦੋਂ ਦੀਆਂ ਸੜਕਾਂ ਟੁੱਟੀਆਂ ਨੇ, ਅਜੇ ਤੱਕ ਉਹ ਬਣੀਆਂ ਨਹੀਂ। ਹਿਸਾਬ ਲਾ ਲਓ ਅਜੇ ਤੱਕ ਨਹੀਂ ਉਹ ਬਣੀਆਂ। ਹੁਣ ਉਹਨਾਂ ਦੀ ਰਿਪੇਅਰ ਪੂਰ ਜੀ ਸੁਣਦੇ ਆ ਵੀ ਸ਼ਾਇਦ ਹੋਣ ਲੱਗ ਗਈ, ਕਿਤੇ ਹੋ ਗਈ, ਕਿਤੇ ਰਹਿ ਗਈ। ਉਦੋਂ ਦੀਆਂ ਟੁੱਟੀਆਂ ਸੜਕਾਂ ਤਿੰਨ ਸਾਲ ਦੀਆਂ ਅਜੇ ਤੱਕ ਬਣੀਆਂ ਨਹੀਂ, ਬਾਕੀ ਕਿੱਥੋਂ ਹੋਣਾ ਕੁਝ? ਸਾਨੂੰ ਨਹੀਂ ਲੱਗਦਾ, ਪਤਾ ਨਹੀਂ ਇਹ ਕਰਦੇ ਕੀ ਨੇ, ਸਾਨੂੰ ਇਹਨਾਂ ਦੀ ਸਮਝ ਹੀ ਨਹੀਂ ਲੱਗਦੀ ਵੀ ਜੇ ਤੁਹਾਡੇ ਕੋਲ ਪੈਸਾ ਹੈ। ਪਹਿਲੇ ਤਾਂ ਉਹਨਾਂ ਕਹਿੰਦੇ ਖਜ਼ਾਨਾ ਦਾ ਭਰਿਆ, ਉਹਨਾਂ ਨੂੰ ਪਤਾ ਹੀ ਨਹੀਂ ਪੁਰਾਣਿਆਂ ਨੂੰ ਤਾਂ ਖਜ਼ਾਨਾ ਤਾਂ ਕਹਿੰਦੇ ਭਰਿਆ ਰਹਿੰਦਾ, ਜੇ ਖਜ਼ਾਨਾ ਭਰਿਆ ਫਿਰ ਕੰਮ ਕਰੋ ਲੋਕਾਂ ਦੇ।
ਹੁਣ ਜਿਹੜੀ ਸਫਾਈ ਹੈ ਨਾਲਿਆਂ ਦੀ, ਨਦੀਆਂ ਦੀ, ਵਿੰਗ ਵਾਲ ਉਹਨਾਂ ਦੇ, ਉਹ ਆਹ ਟਾਈਮ ਆ। ਦਸ ਦਿਨ ਨੂੰ ਝੋਨਾ ਲੱਗਣਾ ਸ਼ੁਰੂ ਹੋ ਜਾਊਗਾ, ਉਸ ਤੋਂ ਬਾਅਦ ਬਾਰਿਸ਼ਾਂ ਪੈਣ ਲੱਗ ਜਾਂਦੀਆਂ। ਜਦੋਂ ਬਾਰਿਸ਼ਾਂ ਪੈਣ ਲੱਗ ਗਈਆਂ ਕਦੀ ਵੀ ਸਫਾਈ ਨਹੀਂ ਹੁੰਦੀ। ਆਹ ਸਮਾਂ ਜਿਹੜਾ ਇਹ ਇਹ ਨਾਲਿਆਂ ਨੂੰ ਸਫਾਈ ਕਰਨ ਦਾ, ਉਹਨਾਂ ਦੇ ਬੰਨ ਮਜ਼ਬੂਤ ਕਰਨ ਦਾ, ਪਰ ਅਜੇ ਤੱਕ ਗੱਲਾਂ ਬਾਤਾਂ ਤੋਂ ਬਗੈਰ ਕੱਖ ਵੀ ਨਹੀਂ ਹੋ ਰਿਹਾ। ਤੇ ਸਾਨੂੰ ਐ ਲੱਗਦਾ ਸਮਾਂ ਇਹ ਵੀ ਇਹਨਾਂ ਨੇ ਇਦਾਂ ਹੀ ਕੱਢ ਦੇਣਾ। ਤੇ ਕਹਾ ਇੱਕੋ ਤਾਂ ਸਾਲ ਰਹਿ ਗਿਆ ਉਹਨਾਂ ਕੋਲ, ਮਗਰ ਰਹਿ ਕੀ ਗਿਆ, ਇੱਕੋ ਸਾਲ ਹੈ ਜੀ ਇਹਨਾਂ ਕੋਲ। ਜਿੰਨਾ ਕੰਮ ਹੋ ਸਕਦਾ ਜ਼ੋਰ ਦੇ ਕੇ ਕਰ ਲੈਣ ਤਾਂ ਚੰਗੇ ਰਹਿਣਗੇ, ਨਹੀਂ ਤਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਨਾ ਦਿਲ ਉੱਤੇ ਲਿਖਿਆ, ਲੋਕਾਂ ਨੇ ਕੱਲਾ ਕੱਲਾ ਹਿਸਾਬ ਇਹਨਾਂ ਨੂੰ ਪੁੱਛਣਾ। ਭਗਵੰਤ ਮਾਨ ਹੁਣ ਦੱਸ ਦੋ ਲੋਕਾਂ ਨੂੰ, ਅੱਧੀ ਰਾਤ ਜਿਹੜਾ ਇਹਨਾਂ ਨੇ ਉਠਾਇਆ ਹੈ, ਸਭ ਤੋਂ ਵੱਡਾ ਜ਼ੁਲਮ ਉਹ ਕੀਤਾ ਇਹਨਾਂ ਨੇ। ਅੱਸੀ ਅੱਸੀ ਸਾਲ ਦੇ ਬਜ਼ੁਰਗ ਅਸੀਂ ਵੇਖੇ ਆ, ਰਾਤ ਨੂੰ ਸਿਰ ਤੇ ਧਰ ਕੇ ਕੰਬਲ ਉਤਰੇ, ਫਿਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜਾਣਾ ਕਿੱਧਰ ਨੂੰ ਹੈ। ਵੇਖੋ ਏਡੀ ਕਿੱਡੀ ਕੁ ਵੱਡੀ ਗੱਲ ਸੀ, ਇਹਨਾਂ ਨੇ ਖਾਲੀ ਕਰਾਉਣੇ ਸਨ ਨਾ ਬਾਰਡਰ, ਆਪ ਹੀ ਇਹਨਾਂ ਨੇ ਪਾਏ, ਆਪ ਹੀ ਚੁੱਕਤੇ, ਤੇ ਚੁੱਕੇ ਵੀ ਰਾਤ। ਫਿਰ ਉਹਨਾਂ ਦੀ ਜਿਹੜਾ ਸਮਾਨ ਸੀ, ਟਰਾਲੀਆਂ, ਉਹਨਾਂ ਦੇ ਟੀਵੀ, ਉਹਨਾਂ ਦੀਆਂ ਫਰਿੱਜਾਂ, ਉਹਨਾਂ ਦੇ ਕੂਲਰ, ਉਹਨਾਂ ਦਾ ਸਾਜੋ ਸਮਾਨ, ਕਿਸੇ ਨੇ ਉਹਦੀ ਜ਼ਿੰਮੇਵਾਰੀ ਸਮਝੀ ਨਹੀਂ, ਉਹ ਅਵਾਰਾ ਕਰ ਦਿੱਤਾ। ਅਵਾਰਾ ਜਦੋਂ ਹੋ ਗਿਆ, ਲੋਕ ਚੁੱਕ ਕੇ ਲੈ ਗਏ। ਹੁਣ ਉਹਦਾ ਪਤਾ ਨਹੀਂ ਲੱਗਣ ਡਿਆ, ਨਾ ਤਾਂ ਪੁੱਠਾ ਇਹਨਾਂ ਦੇ ਪੈਣ ਡਿਆ ਨਾ, ਲੋਕ ਤਾਂ ਇਹਨਾਂ ਤੋਂ ਮੰਗਣਗੇ। ਸਰਕਾਰ ਦੀ ਜ਼ਿੰਮੇਵਾਰੀ ਸੀ, ਚਾਹੇ ਸਰਕਾਰ ਉਹਨੂੰ ਕਿਤੇ ਨਾ ਕਿਤੇ ਬਣਾ ਕੇ ਕੋਈ ਏਰੀਆ ਇਕੱਠਾ ਕਰਦੇ, ਕਵਰ ਕਰਦੇ, ਉਹਦੇ ਵਿੱਚ ਖੜਾਉਂਦੇ, ਜਿਹੜਾ ਜਿਹੜਾ ਆਪਣੇ ਕਾਗਜ਼ ਲਈ ਜਾਂਦਾ ਉੱਥੋਂ ਆਪਣੇ ਲਈ ਜਾਂਦਾ। ਜ਼ਿੰਮੇਵਾਰੀ ਸਰਕਾਰ ਦੀ ਹੀ ਨਾ। ਸਰਕਾਰ ਨੇ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਕੀਤਾ, ਲੋਕਾਂ ਦੇ ਦਿਲਾਂ ਉੱਤੇ ਲਿਖਿਆ ਪਿਆ, ਲੋਕ ਉਹ ਵੀ ਇਹਨਾਂ ਨੂੰ ਹਿਸਾਬ ਕਿਤਾਬ ਪੁੱਛਣਗੇ ਵੀ ਭਗਵੰਤ ਮਾਨ ਜੀ ਦੱਸੋ। ਹੁਣ ਹੁਣ ਸਾਡੇ ਕੋਲ ਆਏ ਨੇ, ਜਦੋਂ ਪਿੰਡਾਂ ਜਾਣਗੇ ਫੇਰ ਪੁੱਛਣਗੇ। ਅੱਜ ਤੋਂ ਲੋਕਾਂ ਦੀ ਇਹਨਾਂ ਨੂੰ ਲੋੜ ਨਹੀਂ ਹੈਗੀ, ਲੋਕ ਆਪੋ ਆਪਣੇ ਕੰਮ ਲੱਗੇ ਨੇ, ਇਹ ਲੁੱਟੀ ਜਾਂਦੇ ਨੇ ਪਏ। ਇਸ ਕਰਕੇ ਜਿੱਦਣ ਲੋਕਾਂ ਕੋਲ ਜਾਣਗੇ ਵੋਟਾਂ ਵਾਸਤੇ, ਫੇਰ ਲੋਕ ਇਹਨਾਂ ਨੂੰ ਪੁੱਛਣਗੇ ਵੀ ਆ ਆ ਐਸ ਐਸ ਟਾਈਮ ਜਿਹੜਾ ਤੁਹਾਂ ਕੰਮ ਕੀਤਾ, ਕਿਸੇ ਸਰਕਾਰ ਨੇ ਵੀ ਇੰਨਾ ਧੱਕਾ ਨਹੀਂ ਤੁਸੀਂ ਕੀਤਾ। ਹੁਣ ਉਹ ਆਦਰੇ ਸਕੂਲ ਬਠਿੰਡੇ ਵਾਲਾ ਕੀ ਬਣਿਆ, ਜੋ ਮੇਰੇ ਕੋਲ ਰਿਪੋਰਟ ਆਇਆ, ਜੋ ਪਤਾ ਲੱਗਿਆ, ਕਹਿੰਦੇ ਨੇ ਉਹ ਸਕੂਲ ਦਾ ਸਭ ਤੋਂ ਵਧੀਆ ਰਿਜ਼ਲਟ ਆਇਆ, ਪਹਿਲੇ ਨੰਬਰ ਤੇ ਆਏ ਨੇ। ਇਹਨਾਂ ਨੇ ਉੱਥੇ ਕੁੱਟ-ਕੁੱਟ ਕੇ ਮਾਸਟਰਾਂ ਦਾ ਕੀ, ਕਿਸਾਨ ਜਥੇਬੰਦੀਆਂ ਚੱਲੀਆਂ ਗਿਆ ਉਹਨਾਂ ਦਾ ਕੀ, ਮੈਡਮਾਂ ਦਾ ਕੀ ਬੁਰਾ ਹਾਲ ਕਰਤਾ। ਤੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਨਿਆਣੇ ਵੀ ਮੇਰੇ ਖਿਆਲੋਂ ਜੇਲ੍ਹ 'ਚ ਰਹੇ ਨੇ ਸ਼ਾਇਦ ਉਸ ਕੇਸ ਦੇ ਵਿੱਚ। ਇਸੇ ਤਰ੍ਹਾਂ ਬਾਕੀ ਪਾਸੇ ਡਾ ਕਦੀ ਵੀ ਡਾਂਗ ਨਾਲ ਮਸਲਾ ਨਹੀਂ ਹੱਲ ਹੁੰਦਾ। ਇੱਕੋ ਕਲਾਕਾਰ ਨੇ ਕਿਹਾ ਨਾ, ਕਹਿੰਦੇ ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਜੇ ਰਜ਼ਾਮੰਦੀ ਕਰ ਲੋ ਨਿਬੜ ਜਾਂਦੇ ਨੇ। ਹਮੇਸ਼ਾ ਜੇ ਕਿਸੇ ਨੇ ਤਰੱਕੀ ਪਾਈ ਏ, ਜੇ ਵਿਕਾਸ ਹੋਇਆ ਹੈ, ਸਹਿਮਤੀ ਦੇ ਨਾਲ ਸਾਰਿਆਂ ਲੋਕਾਂ ਨੂੰ ਇਕੱਠਿਆਂ ਕਰਕੇ ਤਾਂ ਚੱਲਿਆ ਜਾਂਦਾ, ਤਾਂ ਵਿਕਾਸ ਵੀ ਹੁੰਦਾ ਹੈ ਤੇ ਮਸਲੇ ਵੀ ਹੱਲ ਹੁੰਦੇ ਨੇ। ਜੇਕਰ ਜ਼ਬਰਦਸਤੀ ਕਰਨੀ ਚਾਹੀਏ, ਜਿੰਨਾ ਮਰਜ਼ੀ ਦਬਾਉਣ ਦਾ ਯਤਨ ਕਰੀਏ, ਉਹ ਹਮੇਸ਼ਾ ਉੱਭਰਦੀਆਂ ਹੁੰਦੀਆਂ ਨੇ ਤੇ ਕਦੀ ਥੱਲੇ ਨਹੀਂ ਦਬਦਾ ਹੁੰਦਾ। ਇਹ ਮਾੜੀ ਸੋਚ ਹੈ ਨਾ।
ਇੱਕ ਸ਼ਾਦੀਪੁਰ ਸਾਹਿਬ, ਜਿਹੜੇ ਸਰਕਾਰ ਦੇ ਵੱਲੋਂ ਜਿਹੜਾ ਨਹਿਰੀ ਪਾਣੀ ਦੇਣ ਲਈ ਰਜਵਾਹੇ ਬਣਾਏ ਗਏ ਨੇ, patran ਇਲਾਕੇ ਦੇਖਣ ਚ ਆਇਆ ਵੀ ਜਿਹੜੇ ਰਜਵਾਹੇ ਬਣਾਏ ਨੇ ਉਹ ਬਣਨ ਤੋਂ ਪਹਿਲਾਂ ਟੁੱਟ ਗਏ। ਕੀ ਦੇਖਦੇ ਹੋ ਵੀ ਸਰਕਾਰ ਦੀ ਜਿਹੜੀ ਇਹ ਬਣਾਏ ਨੇ ਰਜਵਾਹੇ, ਵੀ ਉਹ ਠੇਕੇਦਾਰਾਂ ਵੱਲੋਂ ਸਹੀ ਕੰਮ ਕੀਤਾ ਜਾ ਰਿਹਾ?
ਸਾਰਾ ਕੁਝ ਗਲਤ ਹੋ ਰਿਹਾ ਜੀ ਉਹਦੇ ਚ। ਉਹਦੇ ਚ ਹੁਣ ਇਹ ਕਹਿ ਰਹੇ ਸੀ, ਇਹਨਾਂ ਦੇ ਨਾਲ, ਇਹਨਾਂ ਸਾਡੇ ਨਾਲ ਬੰਦਾ ਸੀਗਾ ਡਿਬੇਟ ਤੇ ਪਰਸੋਂ, ਉਹ ਕਹਿ ਰਿਹਾ ਜੀ ਆਮ ਵੀ ਟਾਰਾ ਮਾਰਦੇ ਨੇ ਵੀ ਚਾਲੀ ਸਾਲ ਤੱਕ ਕਦੇ ਪਾਣੀ ਨਹੀਂ ਪਹੁੰਚਿਆ, ਅਸੀਂ ਟਾਈਲਾਂ ਤੇ ਪਹੁੰਚਾਤਾ।
ਇੱਕ ਤਾਂ ਇਹਨਾਂ ਦੀਆਂ ਨਹਿਰਾਂ ਜਿਹੜੀਆਂ ਨੇ, ਉਹ ਸਾਡੇ ਏਰੀਏ 'ਚ ਕਈ ਜਗ੍ਹਾ ਅਸੀਂ ਵੇਖਿਆ ਵੀ ਟੁੱਟ ਗਈਆਂ। ਬਾਕੀ ਪਤਾ ਨਹੀਂ ਉਹ ਕੰਮ ਦੋ ਨੰਬਰ ਦਾ ਹੀ ਹੋ ਰਿਹਾ ਤਾਂ ਇਹ ਟੁੱਟੂਗੀ ਨਾ, ਐਡੀ ਜਲਦੀ ਤਾਂ ਟੁੱਟਦੀ ਨਹੀਂ। ਦੂਜਾ ਜਿਹੜਾ ਕਹਿੰਦੇ ਨੇ ਪਾਣੀ ਬਚਾਤਾ, ਕਈ ਜਗ੍ਹਾ ਤੇ ਛੇ ਛੇ ਇੰਚ ਦੇ ਮੋਘੇ ਜਿਹੜੇ ਸੀ ਉਹਨਾਂ ਨੂੰ ਫਰਜ਼ ਕਰ ਲਓ ਆਹ ਲੈਵਲ ਹੈ ਉਹਦਾ, ਇੱਥੋਂ ਚੱਕ ਕੇ ਚਾਰ ਇੰਚ ਉੱਚਾ ਕਰਤਾ ਤੇ ਦੋ ਇੰਚ ਦਾ ਮੋਗਾ ਕਰਤਾ, ਛੇ ਛੇ ਵਾਲੀ ਜਗ੍ਹਾ ਤੇ ਦੋ ਦਾ ਕਰਤਾ, ਤੇ ਪਾਣੀ ਤੇ ਚੱਲ ਮਾੜਾ ਮੋਟਾ ਜਾਊਗਾ ਹੀ ਅੱਗੇ, ਜਦੋਂ ਪਿਛਾਂ ਕਿਸੇ ਨੂੰ ਮਿਲ ਰਿਹਾ। ਅਗਰ ਟਾਇਲ ਤੇ ਬਚਾ ਦੇਣਾ ਤੇ ਟਾਇਲ ਵਾਲਾ ਕਿਹਾ ਸੀ ਵੀ ਟਾਇਲ ਤੇ ਬਚਾਉਣਾ, ਖੇਤ ਕਿਸੇ ਦੇ ਚ ਜਾਵੇ ਜਾਂ ਨਾ ਜਾਵੇ। ਇਸ ਕਰਕੇ ਬਹੁਤ ਗਲਤ ਹੋ ਰਿਹਾ ਕੰਮ, ਉਹ ਸਹੀ ਨਹੀਂ ਹੁੰਦਾ ਪਿਆ। ਔਰ ਜਵਾਬ ਇਹ ਬਣਾਉਣ ਤੋਂ ਪਹਿਲਾਂ ਟੁੱਟ ਰਹੇ ਨੇ, ਛੇ ਮਹੀਨੇ ਨਹੀਂ ਕੱਢਦੇ, ਸਾਰੇ ਦੇ ਸਾਰੇ ਸਮਾਪਤ ਹੋ ਜਾਣੇ।
ਸੋ ਇਹ ਸਨ ਬੂਟਾ ਸਿੰਘ ਸ਼ਾਦੀਪੁਰ, ਜਿਨ੍ਹਾਂ ਨੇ ਦੱਸਿਆ ਕਿ ਜੋ Punjab ਸਰਕਾਰ ਦੇ ਵੱਲੋਂ ਕਿਸਾਨਾਂ ਨਾਲ ਧੱਕਾ ਕੀਤਾ ਗਿਆ ਹੈ ਤੇ ਜਿਹਦਾ ਇਹਨਾਂ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਦਾ ਜਿਹੜਾ ਖਮਿਆਜਾ ਭੁਗਤਣਾ ਪਵੇਗਾ। ਸੋ ਤੁਸੀਂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਬਣੇ ਰਹੋ Ajit WebTV ਦੇ ਨਾਲ।